ਬੱਲੇ ਬੱਲੇ ਬੱਲੇ, ਸੇਲ ਧਮਾਕਾ ਰੱਖੜੀ ਪਈ ਆ ਖਾਨਪੁਰ ਦੇ ਵਿੱਚ। ਦੇਖਦੇ ਕਿ ਰਸ਼ ਕਿਉਂ ਪਿਆ ਇੰਨਾ। ਸਟਾਕ ਕਲੀਅਰ ਕਰਨ ਦੇ ਨਾਂ ਤੇ ਇਹਨਾਂ ਦੇ ਵਿੱਚ ਰਸ਼, ਸਾਰਾ ਬਾਜ਼ਾਰ ਵਿਹਲਾ। ਮੈਂ ਦੇਖ ਕੇ ਆਇਆ ਮਾਹਿਲਪੁਰ ਦੇ ਵਿੱਚ ਸੁੰਨਮਸਾਨ ਪਈ ਉਹ ਦੁਕਾਨਦਾਰਾਂ ਤੇ, ਇੱਥੇ ਖਾਨਪੁਰ ਦੇ ਵਿੱਚ ਲਵਲੀ ਕਲਾਥ ਵਾਲਿਆਂ ਦੇ ਕਿਉਂ ਇੰਨਾ ਰਸ਼ ਆ? ਆਓ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਭਾਈ ਸਤਿ ਸ੍ਰੀ ਅਕਾਲ ਜੀ। ਉਹ ਬਾਜ਼ਾਰ ਸਾਰਾ ਖਾਲੀ ਪਿਆ ਯਾਰ, ਤੇ ਤੁਸੀਂ ਬਾਜ਼ਾਰ ਦਾ ਸਾਰਾ ਵਿਹਲਾ ਕਰ ਦਿੱਤਾ ਵਾ। ਇੱਥੇ ਕੀ ਰੌਲਾ? ਕਹਿੰਦੇ ਰੱਖੜੀ ਸੇਲ ਧਮਾਕਾ ਲਾਇਆ, ਅਸੀਂ ਸਟਾਕ ਕਲੀਅਰ ਕਰਨਾ ਵਾ, ਇਹ ਸਾਰੀ ਬਾਜ਼ਾਰ ਵਿਹਲਾ ਕਰ ਦਿੱਤਾ। ਤੁਸੀਂ ਕੀ ਕਰਦੇ ਆ? ਕੀ ਇੰਨਾ ਰੌਲਾ ਪਾਇਆ ਵਾ? ਕੀ ਇਹ 'ਚ ਸੱਚਾਈ ਆ, ਉਹ ਦੱਸੋ ਮੈਨੂੰ।
ਦੇਖੋ, ਹਰ ਇੱਕ ਦੇ ਬੰਦੇ 'ਚ ਇਹ ਸਰ ਨਾ 400 ਦਾ ਨਾ 500 ਦਾ ਆ।
ਆਹ ਕੀ ਆ, ਆਹ ਮੈਨੂੰ ਦੱਸੋ ਤੁਸੀਂ। ਆਹ 400 ਦਾ, 500 ਸੂਟ ਕਿੰਨੇ ਦਾ? ਹਾਂਜੀ।
ਮੈਂ ਇਹ ਗੱਲ ਕਰਦਾ ਕਿ ਹਰ ਇੱਕ ਬੰਦੇ 'ਚ ਅਲੱਗ-ਅਲੱਗ ਟੈਲੈਂਟ ਹੁੰਦੇ ਆ।
ਹਾਂਜੀ।
ਸਾਡੇ 'ਚ ਟੈਲੈਂਟ ਹੈਗਾ ਗਾਹਕ ਨੂੰ ਖਿੱਚਣੇ ਵਾਲਾ।
ਠੀਕ ਹੈ ਜੀ।
ਠੀਕ ਆ ਜੀ।
ਹਾਂਜੀ।
ਤੇ ਆਹ 500 ਵਾਲਾ ਸੂਟ ਆ।
ਹਾਂਜੀ।
ਇਹ 100 ਰੁਪਏ 'ਚ ਲਾਏ ਆ।
ਉਹ ਜਾਣ ਦਿਓ ਯਾਰ, ਪਰ ਤੁਸੀਂ ਤਾਂ ਝੂਠੇ ਬੋਲਦੇ ਲੱਗਦੇ ਮੈਨੂੰ।
ਦੇਖੋ ਜੀ, ਗਾਹਕ ਜਿਹੜੇ ਲੈ ਕੇ ਗਏ ਆ, ਉਹ ਦੇਖ ਸਕਦੇ ਆ ਕਿ 100-100 ਰੁਪਏ ਦੇ ਦਿੱਤੇ ਆ।
ਹਾਂ।
ਦੁਕਾਨਾਂ ਵਾਲੇ ਸੇਲ ਲਾਉਂਦੇ ਆ, ਦਿੰਦੇ ਕੁਛ ਨਹੀਂ ਕਿਸੇ ਨੂੰ।
ਅੱਛਾ।
ਦਿੰਦੇ ਕੁਛ ਨਹੀਂ ਕਿਸੇ ਨੂੰ।
ਠੀਕ ਹੈ।
ਚਾਹੇ ਸਰ ਨਿਆਣਾ ਆ ਜਾਵੇ, ਚਾਹੇ ਸਿਆਣਾ ਆ ਜਾਵੇ।
ਹਾਂਜੀ। ਰੇਟ?
ਇੱਕ, ਇੱਕ ਰੇਟ।
ਸਵਾਲ ਕਰ ਦਿੱਤਾ ਯਾਰ।
ਠੀਕ ਹੈ ਜੀ।
ਮੈਂ ਵੀ ਕਹਿੰਦਾ ਕਿ ਮਾਹਿਲਪੁਰ ਕਿਉਂ ਖਾਲੀ ਪਿਆ ਸਾਰਾ ਪਿਆ?
ਕਿਉਂਕਿ ਮਾਹਿਲਪੁਰ ਇਸੇ ਕਰਕੇ ਸਰ ਖਾਲੀ ਆ।
ਹਾਂਜੀ।
ਠੀਕ ਹੈ, ਜੋ ਦਿਲੋਂ ਕਹੀਦਾ, ਉਹ ਕਰੀਦਾ।
ਹਾਂਜੀ।
ਅਸੀਂ ਸਰ ਕੀ ਦੇਖੀਦਾ?
ਹਾਂਜੀ।
ਅਸੀਂ ਦੇਖੀਦੀ ਆਪਣੇ ਮਨ ਦੀ ਤਸੱਲੀ।
ਠੀਕ ਹੈ ਜੀ।
ਸਾਡੇ ਮਨ ਨੂੰ ਤਸੱਲੀ ਆ ਕਿ ਰੇਟ ਸਹੀ ਲਾ ਰਹੇ।
ਠੀਕ ਹੈ।
ਇਹਦੇ ਸਰ ਅਸੀਂ ਕੋਲੋਂ ਪਾ ਰਹੇ ਆ।
ਹਾਂਜੀ, ਅੱਛਾ ਜੀ।
ਕਿਉਂ ਪਾ ਰਹੇ ਆ?
ਹਾਂਜੀ, ਦੱਸੋ।
ਯਾਰ ਸਰ, ਗਾਹਕ ਕੋਲੋਂ ਕਮਾਣਾ, ਗਾਹਕ ਕੋਲੋਂ ਖਾਣਾ, ਗਾਹਕ ਦੇ ਸਿਰ ਤੋਂ ਸਾਡਾ ਘਰ ਚੱਲਦਾ ਆ।
ਹਾਂਜੀ। ਠੀਕ ਹੈ। ਹਾਂਜੀ, ਹਾਂਜੀ।
ਜੇ ਉਹਨਾਂ ਨੂੰ ਥੋੜਾ ਜਿਹਾ ਫਾਇਦਾ ਵੀ ਦੇ ਦਿੱਤਾ।
ਠੀਕ ਹੈ। ਆਹ ਮੈਨੂੰ ਦੱਸੋ, ਆਹ ਬੰਡਲ ਕਿੱਦਾਂ ਵਾ, ਇਹਦਾ ਕੀ ਆ? ਆਹ ਵੀ ਮੈਨੂੰ ਲੱਗਦਾ 700-800 ਦਾ ਸੂਟ ਆ।
ਦੇਖੋ ਜੀ, 700-800 ਦਾ ਸੂਟ ਨਹੀਂ ਹੈਗਾ ਜੀ, ਲੱਗਦਾ ਜ਼ਰੂਰ ਆ ਇਹੋ।
ਹਾਂਜੀ।
ਔਰ ਵੇਚਣੇ ਵਾਲੇ ਵੇਚਦੇ ਵੀ ਆ।
ਹਾਂਜੀ, ਹਾਂਜੀ।
ਇਹ ਜਿਹੜੇ ਸਰ ਸੂਟ ਆ, ਇਹ ਸਾਡੇ ਹੈਗੇ ਹੋਲਸੇਲ ਵਾਲੇ, ਜਿਹੜੇ ਹੋਲਸੇਲ ਵੇਚਣ ਨੂੰ ਲਿਜਾਂਦੇ ਆ।
ਹਾਂਜੀ। ਅੱਛਾ ਜੀ। ਠੀਕ ਹੈ ਜੀ।
ਇਸ ਤਰ੍ਹਾਂ ਬੰਡਲ ਦੇਈਦਾ ਆ।
ਅੱਛਾ ਜੀ।
ਤੇ ਜਿਨ੍ਹਾਂ ਦੇ ਘਰ ਵਿਆਹ ਸ਼ਾਦੀਆਂ, ਉਹ ਵੀ ਲਿਜਾ ਸਕਦੇ ਆ।
ਅੱਛਾ।
ਠੀਕ ਆ ਜੀ, ਇਹ 1400 ਦੇ ਚਾਰ ਦੇਈਦੇ ਸਰ, 350 ਦਾ ਸੂਟ ਪੈਣਾ।
ਯਾਰ, ਮੈਨੂੰ ਤਾਂ ਤੁਹਾਡਾ ਸੱਚੀ ਗੱਲ ਲੱਗਦੀ ਨਹੀਂ ਬਿਲਕੁਲ ਇਹ ਕਿ।
ਨਹੀਂ ਸਰ, ਲੱਗਦੀ ਆ। ਲਓ, ਮੈਂ ਤੁਹਾਨੂੰ ਖੋਲ ਕੇ ਵੀ ਦਿਖਾਣਾ ਇਹੋ। ਤੇ ਇਹ 350 ਦਾ ਸੂਟ ਆ ਜੀ। ਇਹਨੂੰ 500 ਦਾ ਵੇਚਦੇ ਹੋ, 700 ਦਾ ਵੇਚਦੇ ਹੋ, ਕੁਛ ਨਹੀਂ ਪਤਾ ਲੱਗਦਾ।
ਠੀਕ ਹੈ।
ਮੈਂ ਹਰ ਇੱਕ ਕਸਟਮਰ ਨੂੰ ਇਹੀ ਗੱਲ ਕਹਿਣਾ ਆ, ਜਿਹੜੀ ਵੀ ਵੀਡੀਓ ਦੇਖਦਾ ਆ, ਟਰਾਈ ਮਾਰ ਕੇ ਲੈ ਕੇ ਜਾਓ, ਛਿੱਲ ਨਾ ਲਹਾਓ।
ਹਾਂਜੀ। ਠੀਕ ਹੈ। ਠੀਕ ਹੈ ਜੀ।
ਅਮੀਰਾਂ ਨੂੰ ਹੋਰ ਅਮੀਰ ਨਾ ਬਣਾਓ।
ਅੱਛਾ ਜੀ।
ਠੀਕ ਆ?
ਠੀਕ ਹੈ।
ਤੁਹਾਨੂੰ ਕੱਪੜੇ ਦੀ ਲੋੜ ਵਾ, ਸਾਨੂੰ ਗਾਹਕ ਦੀ ਲੋੜ ਵਾ।
ਯਾਰ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਤੁਹਾਡੀ ਲੱਗਦੀ, 1500 ਦਾ ਸੂਟ ਤੁਸੀਂ 750 ਦਾ ਕਿੱਦਾਂ ਦਿੰਦੇ ਆ? ਜਿਹੜਾ 1000 ਵਾਲਾ 500 ਦਿੰਦੇ ਆ, 500 ਦਾ 250 ਦਾ, 250 ਵਾਲਾ 100 ਦਾ ਦੇਈ ਜਾਂਦੇ। ਇਹਦਾ ਕੀ ਕਾਰਨ ਆ?
ਸਰ, ਇੱਕ ਤਾਂ ਸਾਡੀ ਵੀਡੀਓ ਜਿਹੜੀ ਹੈ ਨਾ ਕਾਫੀ ਉਹ ਚੱਲ ਰਹੀ ਆ।
ਹਾਂਜੀ।
ਵੀਡੀਓ ਸਾਡੀ ਬਹੁਤ ਚੱਲ ਰਹੀ ਆ, ਉਹ ਇਹ ਚੱਲ ਰਹੀ ਆ ਕਿ ਦੁਕਾਨ ਬੰਦ ਹੋ ਰਹੀ ਆ।
ਅੱਛਾ ਜੀ।
9 ਨੂੰ।
ਹਾਂਜੀ।
10 ਨੂੰ ਖੋਲਾਂਗੇ। ਉਹ ਸਰ ਨਾ ਸਟਾਕ ਜਿਹੜਾ
9 ਨੂੰ ਬੰਦ ਕਰਕੇ ਤੁਸੀਂ ਰੰਗ ਰੂੰਗ ਕਰਕੇ ਫਿਰ 10 ਨੂੰ ਕੀ ਕਰੋਗੇ? ਇਹ ਵੀ
10 ਨੂੰ ਸਰ ਅਗਲਾ ਜਿਹੜਾ ਸਾਡਾ ਸੀਜ਼ਨ ਆ ਰਿਹਾ ਆ, ਨਵਰਾਤਿਆਂ ਦਾ ਸੀਜ਼ਨ ਆ ਰਿਹਾ ਆ।
ਹਾਂਜੀ, ਹਾਂਜੀ।
ਤੇ ਉਸ ਤੋਂ ਬਾਅਦ ਦੇ ਵਿੱਚ ਸਾਡੇ ਕਰਵਾ ਚੌਥ ਆ ਰਹੇ ਆ।
ਹਾਂਜੀ।
ਆ ਦੀਵਾਲੀ, ਦੁਸਹਿਰਾ, ਨਵਾਂ ਸਾਲ, ਲੋਹੜੀ।
ਠੀਕ ਹੈ ਜੀ।
ਅਸੀਂ ਉਹਦੀ ਤਿਆਰੀ ਹੈ ਨਾ ਜੀ, ਨਾਲੇ ਕੱਸ ਦੇਣੀ ਆ।
ਇਹ ਨਵਾਂ ਮਾਲ ਪਾਉਂਗੇ?
ਨਵਾਂ ਮਾਲ ਪਾਣਾ।
ਯਾਰ, ਮੈਂ ਤਾਂ ਹੋਰੇ ਸਮਝ ਗਿਆ ਕਿ ਤੁਸੀਂ ਬੰਦ ਹੀ ਕਰ ਦੇਣਾ, ਪੱਕਾ ਹੀ ਬੰਦ ਕਰ ਦੇਣਾ, ਕਿ ਇੰਨਾ ਜਿਹੜਾ ਸਸਤਾ ਦੇ ਰਹੇ, ਪੱਕਾ ਹੀ ਬੰਦ ਕਰ ਰਹੇ ਆ।
ਮੈਨੂੰ ਬਹੁਤ ਫੋਨ ਆਉਂਦੇ ਆ ਸਰ।
ਅੱਛਾ ਜੀ।
ਫੋਨ ਬਹੁਤ ਹੀ ਆਉਂਦੇ ਆ ਕਿ ਬੰਦ ਕਰ ਰਹੇ ਆ।
ਆਹ ਵੀ ਲਾਈਨ ਦਿਖਾਓ ਕਿੱਦਾਂ।
ਮੈਂ ਇੱਕ ਗੱਲ ਕਰਦਾ, ਰਾਤ ਨੂੰ ਸਾਰੀ ਦੁਕਾਨਾਂ ਬੰਦ ਕਰਦੇ ਆ।
ਹਾਂਜੀ, ਹਾਂਜੀ।
9 ਨੂੰ ਸਾਰਾ ਦਿਨ ਲਾ ਕੇ।
ਠੀਕ ਆ।
ਤੇ 9 ਨੂੰ ਆਪਾਂ ਸ਼ਾਮ ਨੂੰ ਜਿਹੜੀ ਆ ਦੁਕਾਨ ਕਲੋਜ਼ ਕਰ ਦੇਣੀ ਆ।
ਠੀਕ ਹੈ ਜੀ।
ਆਪਾਂ ਰਾਤੋਂ ਰਾਤ ਕੋਸ਼ਿਸ਼ ਕਰਾਂਗੇ ਕਿ ਸਟਾਕ ਜਿਹੜਾ ਨਾ ਆਪਾਂ ਨਵੀਂ ਜਿਹੜੀ ਆ ਵੈਰਾਈਟੀ ਸੈਟਿੰਗ ਕਰ ਦਈਏ।
ਠੀਕ, ਆਹ ਵੀ ਮੈਨੂੰ ਦੱਸੋ, ਬੜਾ ਖਿਲਾਰਾ ਪਾਇਆ, ਇਹ ਕੀ ਗੱਲ ਵਾ?
ਯਾਰ, ਖਿਲਾਰਾ ਨਾ ਦੇਖੋ ਤੁਸੀਂ।
ਹਾਂਜੀ।
ਤੁਸੀਂ ਖਾਨੇ ਦੇਖੋ।
ਖਾਨੇ, ਹਾਂਜੀ।
ਖਾਲੀ ਹੋ ਗਏ ਖਾਨੇ।
ਹਾਂਜੀ।
ਕਿਉਂਕਿ ਕਲੀਅਰੈਂਸ ਸੇਲ ਜਿਹੜੀ ਲਾਈ ਓ ਆ।
ਆਹ ਪਤਾ ਮੈਨੂੰ ਸੂਟ ਫੜਾਈਂ ਜਾਮਣੀ ਜਿਹਾ।
9 ਤਰੀਕ ਤੱਕ ਸਰ ਆਪਾਂ ਜਿਹੜੀ ਆ, 9 ਤਰੀਕ ਤੱਕ ਆਪਾਂ ਸਰ, ਇਹ ਬਾਜ਼ਾਰ ਦੇ ਵਿੱਚ 1500, 1800 ਦਾ ਸੂਟ ਵਿਕਦਾ ਆ।
ਉਹ ਪਰਲਾ, ਪਰਲਾ ਲਿਓ। ਆਹ ਕਿੰਨੇ ਵਾਲਾ ਸੂਟ ਵਾ? ਹਾਂਜੀ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਤੁਸੀਂ ਮੰਨਣਾ ਨਹੀਂ ਹੈਗਾ ਕਿ 650 ਦਾ ਵੀ ਮਿਲ ਜਾਊਗਾ। ਤੁਸੀਂ ਮੰਨ ਲਓਗੇ?
ਆਹ ਤਾਂ ਚੁੰਨੀ ਬੜੀ ਹੈ, 600 ਦੀ ਤਾਂ
ਮੈਂ ਕਿਹਾ 500-600 ਦੀ ਚੁੰਨੀ ਵਿਕਦੀ ਆ।
600 ਦੀ ਚੁੰਨੀ ਲੱਗਦੀ,
500, 600 ਦੀ ਚੁੰਨੀ ਆ। ਲਓ ਜੀ, 650 ਰੁਪਏ ਦਾ ਸੂਟ ਕਿਸੇ ਨੂੰ।
ਹਾਂ, ਆਹ ਤਾਂ ਬਈ ਸੱਜਣੋ, ਨੱਠ ਨੱਠ ਕੇ ਆ ਜਾਓ, ਜਿਹੜਾ ਰੱਖੜੀ ਧਮਾਕਾ ਵਾ, ਇਹ ਤਾਂ ਸੱਚੀ ਗੱਲ, ਮੈਂ ਤਾਂ ਕਹਾਂ ਯਾਰ ਇਹ ਝੂਠੇ ਬੋਲਦੇ ਆ। ਹੈਂ ਜੀ, ਆਹ ਤਾਂ ਕਮਾਲ ਏ ਕਰ ਦਿੱਤੀ ਆ।
ਆਹ ਦੇਖੋ ਇੱਧਰ।
ਹਾਂਜੀ।
1000, 1200 ਦਾ ਸੂਟ ਆ।
ਹਾਂਜੀ।
550 ਰੁਪਏ ਦਾ, 1100 ਦੇ ਦੋ।
ਆਹ ਸਵਾਦ ਕਰ ਦਿੱਤਾ ਜੀ, ਆਹ ਤਾਂ ਨੱਠ ਨੱਠ ਕੇ ਆ ਜਾਓ।
ਹਾਫ ਰੇਟ 'ਚ ਲਾਤੇ ਓ ਆ, ਹਾਫ ਰੇਟ ਦੇ ਵਿੱਚ।
ਹਾਫ ਰੇਟ ਦੇ ਵਿੱਚ।
ਮੈਂ ਇਹ ਗੱਲ ਕਹਿਣਾ ਹੁੰਦਾ, ਲੁੱਟ ਲਓ ਮੇਲਾ ਤੇ ਕੋਈ ਰਹਿ ਨਾ ਜਾਵੇ।
ਪੈਰਟ ਕਲਰ ਜਿਹੜਾ ਬੀਬੀਆਂ ਅੱਜ ਕੱਲ੍ਹ ਬਹੁਤ ਪਾਉਂਦੀਆਂ ਵਾ, ਇਹ ਪੈਰਟ ਕਲਰ ਕਿੰਨੇ ਦਾ ਜੀ?
ਸਰ, ਪੈਰਟ ਕਲਰ ਤਾਂ ਬਹੁਤ ਸਸਤਾ ਆ।
ਹਾਂ, ਕਿੰਨੇ ਕੁ ਦਾ?
ਲਿਓ ਜੀ, ਮੈਂ ਦੱਸਦਾ ਹੁਣੇ ਤੁਹਾਨੂੰ। ਪੈਰਟ ਕਲਰ ਸਰ ਇਹੋ 350 ਰੁਪਏ ਦਾ।
ਆਹ 350 ਦਾ ਯਾਰ, ਮੈਨੂੰ ਯਕੀਨ ਨਹੀਂ ਆਉਂਦਾ ਤੁਹਾਡੇ ਤੇ।
ਲਓ ਜੀ, ਹੋਰ ਯਕੀਨ ਕਰੋ, ਲਓ ਜੀ।
ਹਾਂਜੀ।
ਲੁੱਟ ਲਓ ਮੇਲਾ ਤੇ ਕੋਈ ਰਹਿ ਨਾ ਜਾਵੇ ਵਿਹਲਾ ਜੀ। ਇਹ ਲਵਲੀ ਵਾਲੇ ਦੇ ਮੇਲਾ ਲੱਗਾ ਆ, ਸੇਲ ਮੇਲਾ।
ਅੱਛਾ, ਜਿਹੜਾ ਉਹ ਰੱਖੜੀ ਵਾਲਾ ਗੀਤ ਤੁਸੀਂ ਗਾਉਂਦੇ, ਉਹ ਇੱਕ ਵਾਰ ਦੱਸੋ ਯਾਰ।
ਓ ਭੈਣੇ ਜਾ, ਮੈਂ ਹਰ ਵੇਲੇ ਤਿਆਰ ਹੀ ਰਹਿੰਦਾ ਸਰ ਗਾਣੇ ਗਾਣ।
ਦੱਸ ਦਿਓ।
ਭੈਣੇ ਜਾਗ ਜੀ ਨੀ ਹੁਣ ਰੱਖੜੀ ਆਈ ਆ, ਭੈਣੇ ਜਾਗ ਜੀ ਨੀ ਹੁਣ ਰੱਖੜੀ ਆਈ ਆ, ਤਾਈਓ ਤਾਂ ਹੁਣ, ਤਾਈਓ ਤਾਂ ਹੁਣ, ਸਿੱਧੂ ਸਾਹਿਬ ਦੀ ਜੀ, ਤਾਈਓ ਤਾਂ ਹੁਣ ਸਿੱਧੂ ਸਾਹਿਬ ਕੋਲੋਂ ਨਵੀਂ ਵੀਡੀਓ ਬਣਾਈ ਆ ਜੀ, ਹੁਣ ਰੱਖੜੀ ਆਈ ਆ, ਭੈਣੇ ਜਾਗ ਜੀ ਨੀ ਹੁਣ ਰੱਖੜੀ ਆਈ ਆ। ਮੈਂ ਭੈਣਾਂ ਦਾ ਬਹੁਤ ਧੰਨਵਾਦ ਕਰਦਾ।
ਇੱਕ ਵਾਰ ਤਾੜੀ ਲਾ ਦੇ ਸਾਰੇ। ਬਹੁਤ ਵਧੀਆ ਜੀ, ਬਹੁਤ ਵਧੀਆ।
ਜਿਹੜੀ ਪਹਿਲਾਂ ਵੀਡੀਓ ਬਣਾਈ ਸੀ ਅਸੀਂ, ਬੈਠਿਆਂ ਬੈਠਿਆਂ ਨੇ ਗਾਣਾ ਚੇਤੇ ਆ ਗਿਆ, 1.5 ਲੱਖ ਵਿਊ, ਉਹਦਾ ਮੈਂ ਭੈਣਾਂ ਦਾ ਧੰਨਵਾਦ ਕਰਦਾ।
ਬਹੁਤ ਬਹੁਤ ਧੰਨਵਾਦ ਭੈਣਾਂ ਦਾ ਜੀ।
ਬਹੁਤ ਬਹੁਤ ਧੰਨਵਾਦ ਕਰਦਾ ਜੀ ਮੈਂ। ਤੇ ਮੈਂ ਇੱਕੋ ਰਿਕੁਐਸਟ ਕਰਦਾ ਜੀ, ਹਾਂਜੀ। ਬਾਜ਼ਾਰਾਂ ਚੋਂ ਛਿੱਲ ਨਾ ਲਹਾਓ, ਠੀਕ ਆ ਜੀ, ਪੈਸਾ ਬਚਾਓ, ਜਿਹੜਾ ਪੈਸਾ ਬਚਾਣਾ ਆ ਉਹ ਬੱਚਿਆਂ ਦੀ ਪੜ੍ਹਾਈ ਤੇ ਲਾਓ ਜਾਂ ਘਰ ਸੌਦੇ ਪਾਓ ਜੀ। ਮਹਿੰਗਾਈ ਦਾ ਜ਼ਮਾਨਾ ਆ ਤੇ ਰੁਪਈਆ ਰੁਪਈਆ ਜਿਹੜਾ ਅੱਜ ਦੇ ਜ਼ਮਾਨੇ 'ਚ ਬਚਾਣਾ ਜੀ।
ਆਹ ਸੂਟ ਦੇਖੋ ਕਿੰਨਾ ਵਾਧੂ ਆ।
ਮੈਂ ਕਿਹਾ ਜੀ, 2500 ਦਾ ਸੂਟ ਬਾਜ਼ਾਰ 'ਚ ਵਿਕਦਾ ਜੀ ਇਹੋ।
ਸਾਰਾ ਹੀ ਕਢਾਈ ਵਾਲਾ ਦੇਖੋ।
ਸਾਰਾ ਕਢਾਈ ਵਾਲਾ, ਸਲਵਾਰ ਕਢਾਈ ਤੇ ਇਹਦੇ ਨਾਲ ਜੀ।
ਆਹ ਚੁੰਨੀ ਦੇਖੋ ਤਾਂ।
ਬਾਜੂ ਵੀ ਕੱਢੇ ਹੋਏ ਆ ਜੀ।
ਹਾਂਜੀ।
ਲਓ ਜੀ, ਚੁੰਨੀ ਦੇਖੋ ਜੀ ਪਹਿਲਾਂ।
ਚੁੰਨੀ ਵੀ ਬਹੁਤ ਵਾਧੂ ਹੈ ਜੀ।
ਬਾਜੂ ਵੀ ਕੱਢੇ ਹੋਏ ਆ ਤੇ ਸਲਵਾਰ ਦੇ ਪੌਂਚੇ ਵੀ ਕੱਢੇ ਹੋਏ ਆ। 2500 ਵਾਲਾ ਸੂਟ ਆ, 950 ਸਰ ਸੇਲ ਲਾਈ ਓ ਆ।
ਮੈਂ ਕਸਟਮਰਾਂ ਨੂੰ ਕਹਿੰਦਾ, ਭਾਈ ਸਾਹਿਬ, ਆਲੇ ਦੁਆਲੇ ਨਾ ਘੁੰਮੋ, ਨਾ ਲੁੱਟ ਹੋਵੋ। ਤੇ ਮਾਹਿਲਪੁਰ ਤੋਂ ਜੇਜੋਂ ਰੋਡ ਤੇ ਆ ਜਾਓ, ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਗੁਰਦੁਆਰੇ ਦੇ ਕੋਲ ਲਵਲੀ ਕਲਾਥ ਖਾਨਪੁਰ।
ਖਾਨਪੁਰ। ਜੇਜੋਂ ਰੋਡ ਨਜ਼ਦੀਕ ਮਾਹਿਲਪੁਰ ਵਾ ਜੀ।
ਦੁਬਾਰਾ ਫਿਰ, ਲਵਲੀ ਕਲਾਥ
ਖਾਨਪੁਰ, ਜੇਜੋਂ ਰੋਡ ਨਜ਼ਦੀਕ ਮਾਹਿਲਪੁਰ ਵਾ ਜੀ।
ਮੋਬਾਈਲ ਨੰਬਰ ਵੀ ਦੱਸ
ਤੇ ਦਿਓ। ਮੋਬਾਈਲ ਨੰਬਰ 9465571072, ਦੂਸਰਾ ਮੋਬਾਈਲ ਨੰਬਰ 62840 35521। ਮੈਂ ਦੁਬਾਰਾ ਤੁਹਾਨੂੰ ਫੇਰ ਇਹੀ ਦੱਸਣਾ ਚਾਹਨਾ, ਇਹ ਖਾਨਪੁਰ ਜਿਹੜਾ ਮਾਲ, ਹੁਣ ਮੈਨੂੰ ਸਰ 5 ਮਿੰਟ ਪਹਿਲਾਂ ਫੋਨ ਆਇਆ, ਉਹ ਟਾਂਡਾ ਰੋਡ ਤੇ ਘੁੰਮਦੇ ਸੀਗੇ।
ਠੀਕ ਹੈ ਜੀ। ਅੱਛਾ ਜੀ।
ਉਹ ਹੁਸ਼ਿਆਰਪੁਰ ਦੇ ਕੋਲ ਆ ਖਾਨਪੁਰ, ਗੜ੍ਹਸ਼ੰਕਰ ਦੇ ਵੀ ਕੋਲ ਆ ਖਾਨਪੁਰ, ਪਰ ਇਹ ਜਿਹੜਾ ਖਾਨਪੁਰ ਵਾ, ਹੁਸ਼ਿਆਰਪੁਰੋਂ 22 ਕਿਲੋਮੀਟਰ ਪੈਂਦਾ ਮਾਹਿਲਪੁਰ ਚੰਡੀਗੜ੍ਹ ਰੋਡ ਤੇ। ਉੱਥੋਂ ਥੋੜਾ 5 ਮਿੰਟ ਦਾ ਸਾਈਡ ਤੇ ਆਣਾ ਆਪਾਂ ਜੇਜੋਂ ਰੋਡ ਤੇ।
ਜੇਜੋਂ ਰੋਡ ਤੇ।
ਜੇਜੋਂ ਰੋਡ ਤੇ ਆਣਾ ਆ, ਤੁਹਾਨੂੰ ਵੱਡਾ ਸ਼ੋਰੂਮ ਦਿਖ ਜਾਣਾ।
ਜੇਜੋਂ ਹੁਸ਼ਿਆਰਪੁਰ ਦਾ ਮਸ਼ਹੂਰ ਸ਼ਹਿਰ ਵਾ ਜੀ ਰੋਡ ਦਾ।
ਮਸ਼ਹੂਰ ਸ਼ਹਿਰ ਵਾ ਜੀ, ਜੇਜੋਂ ਨਹੀਂ ਆਣਾ ਆਪਾਂ, ਆਪਾਂ ਆਣਾ ਮਾਹਿਲਪੁਰ ਹੀ ਆ। ਮਾਹਿਲਪੁਰ ਤੋਂ ਸਿਰਫ 5 ਕਿਲੋਮੀਟਰ, ਨਹੀਂ ਪਤਾ ਲੱਗਦਾ ਤੇ ਆਪਾਂ ਜਿਹੜਾ ਵਿਊ ਵੀ ਪਾਇਆ ਹੋਇਆ ਆਪਾਂ, ਉਹਦੇ ਮੈਪ ਪਾਇਆ ਹੋਇਆ ਆਪਾਂ ਆਪਣੇ ਚੈਨਲ ਦੇ ਉੱਪਰ, ਤੇ ਉਹ ਆਪਾਂ ਦੇਖ ਕੇ ਆ ਸਕਦੇ ਆ ਜੀ। ਤੇ ਸਾਰਿਆਂ ਦਾ ਧੰਨਵਾਦ ਜੀ। ਤੇ ਜਿਹੜੀ ਸੇਲ ਲਾਈ ਓ ਆ, ਉਹਨਾਂ ਦਾ ਵੱਧ ਤੋਂ ਵੱਧ ਤੁਸੀਂ ਲਾਭ ਉਠਾਓ ਜੀ।
ਇੱਕ ਗੱਲ ਰਹਿ ਗਈ ਜੀ।
ਪੁੱਛੋ ਜੀ, ਪੁੱਛੋ।
ਜਿਹੜਾ ਮੇਰੀ ਵੀਡੀਓ ਸ਼ੇਅਰ ਕਰਕੇ ਆਏਗਾ, ਉਹਨੂੰ ਕੋਈ ਸਿੱਕਾ ਦੇਣਾ, ਕੀ ਦੇਣਾ?
ਲੈ ਬਾਬਾ ਜੀ, ਬਹਿ ਜਾ, ਬਹਿ ਜਾ ਜੀ, ਆਹ ਗੱਲ ਵਿੱਚੇ ਰਹਿ ਗਈ ਆ ਜੀ। ਤੇ ਤੁਸੀਂ ਤਾਂ ਏਦਾਂ ਗੱਲ ਕਰਦੇ, ਅੱਗੇ ਨਹੀਂ ਉਹ ਪ੍ਰੋਗਰਾਮ ਚੱਲਦਾ ਹੁੰਦਾ ਸੀਗਾ ਉਹਦੇ FM ਦੇ ਉੱਪਰ?
ਹਾਂਜੀ, ਹਾਂਜੀ।
ਤੇ ਰੰਡੂ ਰਾਮ ਜੀ ਦੇ, ਰੰਡੂ ਰਾਮ ਜੀ ਗੱਲਾਂ ਨਾਲੇ ਗੱਲਾਂ ਤੇ ਨਾਲੇ ਗੀਤ।
ਹਾਂਜੀ।
ਠੀਕ ਆ ਜੀ। ਤੇ ਹੁਣ ਮੈਂ ਗੱਲ ਕਰਦਾ, ਜਿਹੜਾ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੇਗਾ, ਬਹੁਤੇ ਨਹੀਂ ਰੱਖੇ, ਤਿੰਨ ਚਾਂਦੀ ਦੇ ਸਿੱਕੇ ਰੱਖੇ ਹੋ ਆ।
ਹਾਂਜੀ। ਹਾਂਜੀ।
ਤਿੰਨ ਚਾਂਦੀ ਦੇ ਸਿੱਕੇ ਰੱਖੇ ਹੋ ਆ। ਤੇ ਉਹ ਜਿਹੜਾ ਸਭ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੇਗਾ, ਚੈਨਲ ਸਾਡੇ ਨੂੰ ਫੋਲੋ ਕਰੇਗਾ, ਤੇ ਫੋਲੋ ਕਰਨ ਤੋਂ ਬਾਅਦ ਸੋਹਣੇ ਸੋਹਣੇ ਕਮੈਂਟ ਕਰੇਗਾ, ਤੇ ਉਹਨਾਂ ਦਾ ਕੱਢਾਂਗੇ ਡਰਾ।
ਹਾਂਜੀ। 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 ਹਾਂਜੀ।
ਤੇ ਰੱਖੜੀ ਵਾਲੇ ਦਿਨ ਉਹ ਤਿੰਨ ਨਾਮ ਕੱਢਾਂਗੇ, ਚਾਂਦੀ ਦੇ ਸਿੱਕੇ ਉਹਦੇ ਘਰ ਪਹੁੰਚਾਵਾਂਗੇ।
ਹਾਂਜੀ। ਠੀਕ ਹੈ।
ਉਸ ਤੋਂ ਬਾਅਦ ਜਿਹੜਾ ਸਾਡਾ 10 ਤਰੀਕ ਨੂੰ ਜਿਹੜਾ ਸਾਡਾ ਸੀਜ਼ਨ ਸ਼ੁਰੂ ਹੋਣ ਵਾਲਾ ਆ, ਜਿਹੜਾ ਵੀ ਵਿਆਹ ਦੇ ਕੱਪੜੇ ਲਊਗਾ, ਹਰੇਕ ਨੂੰ ਚਾਂਦੀ ਦੇ ਸਿੱਕੇ ਦੇਵਾਂਗੇ।
ਨਵਾਂ। ਠੀਕ ਹੈ ਜੀ।
ਹਰੇਕ ਨੂੰ।
ਤੇ ਮੈਂ ਕਸਟਮਰ ਨੂੰ ਫੇਰ ਬੇਨਤੀ ਕਰਦਾ ਜੀ, ਮਾਹਿਲਪੁਰ ਆਓ, ਮਾਹਿਲਪੁਰ ਤੋਂ ਜੇਜੋਂ ਰੋਡ ਖਾਨਪੁਰ, ਇਹ ਤੇ 1 ਕਿਲੋਮੀਟਰ ਕੀ ਕਿੰਨੀ ਵਾਟ?
ਵਾ 1 ਕਿਲੋਮੀਟਰ ਹੀ ਆ ਜੀ।
1 ਕਿਲੋਮੀਟਰ, ਸ੍ਰੀ ਗੁਰੂ ਰਵਿਦਾਸ ਗੁਰਦੁਆਰੇ ਦੇ ਕੋਲ ਆਓ ਤੇ ਲਵਲੀ ਦੀ ਹੱਟੀ ਤੇ ਆ ਜਾਓ। ਲਵਲੀ ਦਾ ਸ਼ੋਰੂਮ ਜਿਹਨੂੰ ਮਰਜ਼ੀ ਰੋਡ ਦੇ ਉੱਤੇ ਹੀ ਆ, ਆ ਕੇ ਝੋਲੇ ਭਰ ਭਰ ਲੈ ਜਾਓ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।